ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Pehalwan Rasoi ਦੇ ਵਿੱਚ। ਵੀਡੀਓ ਦੇਖਣ ਤੋਂ ਪਹਿਲਾਂ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਕਰੋ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਅਪਕਮਿੰਗ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ। ਅੱਜ ਆਪਾਂ ਬਣਾਵਾਂਗੇ ਸੌਸੇਜ ਰੈਪ। ਇਹਨਾਂ ਨੂੰ ਆਪਾਂ ਪਕਾ ਲਿਆ ਪਹਿਲਾਂ ਕਿ ਬਹੁਤ ਤਰ੍ਹਾਂ ਦੀਆਂ ਆਉਂਦੀਆਂ ਨੇ ਸੌਸੇਜ, ਤੁਹਾਨੂੰ ਦਿਖਾਵਾਂਗੇ। ਇਟਾਲੀਅਨ ਸੌਸੇਜ ਆ ਇਹ। ਇਹਨਾਂ ਨੂੰ ਨਾਈਫ ਨਾਲ ਕੱਟ ਲਾਂਗੇ। ਦੇਖੋ ਕਿੰਨੀਆਂ ਜੂਸੀ ਬਣੀਆਂ ਨੇ ਇਹ। ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਕੇ ਤਾਂ ਜੋ ਇਹਦੇ ਵਿੱਚ ਕੱਚਾਪਣ ਨਾ ਰਹੇ। ਇਹਨੂੰ ਸ਼ੇਪ ਤੁਸੀਂ ਕੋਈ ਵੀ ਦੇ ਸਕਦੇ ਹੋ ਪਕਾਉਣ ਟਾਈਮ। ਇਹਨਾਂ ਨੂੰ ਇਦਾਂ ਰੱਖ ਲਾਂਗੇ ਆਪਾਂ ਇਹਦੇ ਵਿੱਚ। ਹੁਣ ਇਹਦੇ ਵਿੱਚ ਐਡ ਹੋ ਕਿਮਚੀ।
ਇਹ ਹੈਗੇ ਕੋਰੀਅਨ ਫਰਮੈਂਟਡ ਕੈਬੇਜ।
ਹਾਂਜੀ,
ਇਹ ਕੋਰੀਅਨ।
Korean fermented cabbage. ਇਹ ਆਮ ਅਵੇਲੇਬਲ ਆ ਸਟੋਰਾਂ ਤੇ।
ਕੈਨੇਡਾ ਦੀ ਖਾਸੀਅਤ।
ਹਾਂ, ਕੈਨੇਡਾ ਦੀ ਖਾਸੀਅਤ। ਤੇ ਨਾਲ ਆਪਾਂ ਹਾਂ ਆਪਣੀਆਂ ਸੌਸੇਜ, ਕਿਹੜੀ ਸੌਸ ਹੈਗਾ ਇਹ ਨਾਲ ਵੀ?
ਨੈਂਡੋਸ।
ਨੈਂਡੋਸ ਦੀ। ਲਓ ਜੀ, ਹਾਂ ਤੁਹਾਨੂੰ ਦਿਖਾਈ ਜਾਵਾਂਗੇ ਨਾਲ ਦੀ ਨਾਲ ਕਿਹੜੀਆਂ ਐਡ ਕਰਨੀਆਂ ਨੇ। ਅਬੀਬਾ ਦੀ Mint mayo.
Mint mayo. Only available in India.
ਹਾਂ, ਓਨਲੀ ਅਵੇਲੇਬਲ ਇਨ ਇੰਡੀਆ। ਇਹ ਇੰਡੀਆ ਤੋਂ ਆਈਆਂ ਹੋਈਆਂ ਨੇ, ਇੱਥੇ ਵੀ ਮਿਲਦੀਆਂ ਨੇ ਸਟੋਰਾਂ ਤੇ, ਜਿਹੜੇ ਇੰਡੀਅਨ ਸਟੋਰ ਨੇ।
But expensive.
ਹਾਂ, ਉਹ ਤਾਂ ਫਿਰ ਡਬਲ ਰੇਟ 'ਚ ਮਿਲਦੀਆਂ ਨੇ ਉੱਥੇ। ਤੇ ਆ ਵੀ ਬੀਬਾ ਦੀ ਆ। ਇਹ ਸਾਰੀਆਂ ਇੰਡੀਆ ਤੋਂ ਹੀ ਆਈਆਂ ਹੋਈਆਂ ਨੇ। ਇੰਡੀਅਨ ਫਲੇਵਰ ਦੇਣ ਲੱਗੇ ਆ। ਲਓ ਜੀ,
And at last, Sriracha.
ਇਹ ਹਾਂ, ਸਰਾਚਾ ਇਹ ਇੱਥੋਂ ਹੀ ਲਿਆ ਹੋਇਆ ਹੈ ਨਾ ਇਹ।
ਇਹ ਇੰਡੀਆ ਵੀ ਮਿਲਦੀ ਹੈ।
ਓਕੇ। ਲਓ ਜੀ, ਚੰਗੀ ਤਰ੍ਹਾਂ ਨਾਲ ਆਪਾਂ ਸਾਰਾ ਕੁਝ ਕਰ ਲੈਣਾ ਐਡ, ਸਾਰੀਆਂ ਸੌਸਸ। ਹੁਣ ਉੱਪਰ ਕੀ ਜਾਊਗਾ?
Tex-Mex cheese.
ਹੁਣ ਚੀਜ਼ ਜਾਊ ਜੀ, ਇਹਦੇ ਉੱਪਰ ਸਪ੍ਰਿੰਕਲ ਕਰ ਦਾਂਗੇ। ਲਓ ਜੀ, ਚੰਗੀ ਤਰ੍ਹਾਂ ਕਰ ਲਓ ਜਿੰਨਾ ਕੁ ਤੁਹਾਨੂੰ ਪਸੰਦ ਆ। ਰੈਪ ਨੂੰ ਅੰਤਮ ਛੋਹਾਂ ਦਿੱਤੀਆਂ ਜਾ ਰਹੀਆਂ ਨੇ। ਤੇ ਲਓ ਜੀ, ਹੁਣ ਹੋਊਗਾ ਫੋਲਡ ਇਹ। ਲਓ ਜੀ, ਲਓ ਜੀ, ਲਓ ਜੀ, ਲਓ। ਐਦਾਂ ਦੀਆਂ ਹੈਲਦੀ ਚੀਜ਼ਾਂ ਖਾਇਆ ਕਰੋ। ਲਓ ਜੀ, ਇਹਨੂੰ ਕਰ ਲਿਆ ਆਪਾਂ ਫੋਲਡ। ਇਹਨੂੰ ਹੁਣ ਤਵੇ ਦੇ ਉੱਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਇੱਥੇ ਤਵਾ ਕਰ ਲਿਆ ਗਰਮ, ਇਹਦੇ ਉੱਪਰ ਆਪਾਂ ਇਹਨੂੰ ਇਦਾਂ ਪਕਾ ਲੈਣਾ। ਦੋਨੋਂ ਸਾਈਡ ਪਕਾਵਾਂਗੇ ਇਹਦੀਆਂ ਹੌਲੀ ਹੌਲੀ। ਤਵਾ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ।
ਹਾਂ। ਪੂਰੀ।
ਤੇ ਇਹਨੂੰ ਲੋ ਫਲੇਮ ਤੇ ਪੱਕਣ ਦੇਵਾਂਗੇ, ਜ਼ਿਆਦਾ ਹਾਈ ਹੀਟ ਨਹੀਂ ਕਰਨੀ। ਤੇ ਲੋ, ਥੋੜਾ ਜਿਹਾ ਇਹਨੂੰ ਟਰਨ ਕਰ ਦੀ।
ਥੋੜੇ ਟਾਈਮ ਤੱਕ, ਥੋੜੇ ਟਾਈਮ, ਥੋੜੇ ਟਾਈਮ ਤੱਕ,
ਇਹ ਲੋ ਜੀ, ਇਹਨੂੰ
ਥੋੜੇ ਟਾਈਮ ਤੱਕ।
ਇਹ ਹਜੇ ਹਲਕਾ ਜਿਹਾ ਹੋਰ ਹੋ ਜਵੇ, ਫਿਰ ਇਹਨੂੰ ਥੋੜੇ ਟਾਈਮ ਤੱਕ ਇਹਨੂੰ ਟਰਨ ਕਰ ਦਾਂਗੇ। ਇਸੇ ਤਰ੍ਹਾਂ ਜਿੱਦਾਂ ਆਪਾਂ ਪਹਿਲਾਂ ਰੈਡੀ ਕੀਤਾ, ਇਸੇ ਤਰ੍ਹਾਂ ਆਪਾਂ ਬਾਕੀ ਦੇ ਰੈਡੀ ਕਰ ਲੈਣੇ ਨੇ ਆਪਣੇ ਰੈਪ। ਤੇ ਬਹੁਤ ਘੱਟ ਟਾਈਮ ਦੇ ਵਿੱਚ ਇਹ ਰੈਡੀ ਹੋ ਜਾਂਦੇ ਨੇ, ਹੈਲਦੀ। ਇਹਨੂੰ ਇੱਦਾਂ ਹੀ ਇੱਦਾਂ ਇੱਧਰੋਂ ਸਾਈਡ ਚੇਂਜ ਕਰ ਦਾਂਗੇ ਇਹਦੀ। ਹੀਟ ਬਿਲਕੁਲ ਲੋ ਰੱਖਣੀ ਆ, ਜ਼ਿਆਦਾ ਨਹੀਂ ਹੀਟ ਕਰਨੀ, ਤਾਂ ਜੋ ਇਹਦਾ ਇੱਕ ਵਧੀਆ ਟੇਸਟ ਲੈ ਸਕੀਏ ਆਪਾਂ, ਇਹਦਾ ਟੈਕਸਚਰ ਉਵੇਂ ਮੇਨਟੇਨ ਰੱਖ ਸਕੀਏ ਜਿਹੜਾ ਇਹਦੇ ਵਿੱਚ ਆ ਇਹਦੇ ਸਵਾਦ ਸਵਾਦ। ਇੱਦਾਂ ਹੀ ਘਰੇ ਚੀਜ਼ਾਂ ਹੈਲਦੀ ਬਣਾ ਕੇ ਖਾਇਆ ਕਰੋ, ਆਪ ਵੀ ਖਾਓ, ਬੱਚਿਆਂ ਨੂੰ ਵੀ ਖਿਲਾਓ।
ਕੈਨੇਡਾ ਦੇ ਜਵਾਕ ਆਪੇ ਬਣਾ।
ਆਹੋ, ਕੈਨੇਡਾ 'ਚ ਤਾਂ ਸੈਲਫ ਸਰਵਿਸ ਬੱਚੇ ਕਰ ਲੈਂਦੇ, ਇੰਡੀਆ ਨਹੀਂ ਕਰਦੇ ਹੈਗੇ। ਉੱਥੇ ਹੀ ਕਹਿੰਦੇ ਆ ਬਣੇ ਬਣਾਇਆ ਦਿਓ ਲਿਆ ਕੇ ਥਾਲੀ ਪਰੋਸ ਦਿੰਦੇ ਮੂਹਰੇ। ਲਓ ਜੀ, ਦੇਖੋ ਕਿੰਨਾ ਵਧੀਆ ਕਲਰ ਆਇਆ, ਆਹ ਦੇਖ ਸਕਦੇ ਹੋ ਤੁਸੀਂ। ਕੋਈ ਬਟਰ ਨਹੀਂ ਲਾਉਣਾ, ਕੁਛ ਨਹੀਂ ਲਾਉਣਾ। ਹਾਂ, ਕਿੰਨਾ ਕਰੰਚੀ ਆ ਪੂਰਾ। ਕਲਰ ਦੇਖੋ ਕਿੱਡਾ ਪਿਆਰਾ ਆਇਆ, ਤੇ ਇੰਨਾ ਹੀ ਪਿਆਰਾ ਹੈ ਇਹਦਾ ਸਵਾਦ ਹੋਣਾ। ਇਹਨੂੰ ਇੱਧਰੋਂ ਚੱਕ ਕੇ ਨਾਲ ਹੀ ਇੱਥੇ ਕਰ ਦੇਣਾ ਆਪਾਂ ਇੱਦਾਂ, ਹਲਕਾ ਹਲਕਾ ਇੱਦਾਂ। ਨਹੀਂ ਤੇ ਜੇ ਇਹਨੂੰ ਜ਼ਿਆਦਾ ਫਲੇਮ ਕਰ ਦਾਂਗੇ, ਹੀਟ ਜ਼ਿਆਦਾ ਕਰ ਦਾਂਗੇ, ਇਹ ਸੜ ਜੂ। ਫਿਰ ਜਿਹੜਾ ਇਹਦਾ ਆਹ ਕਲਰ ਆਇਆ ਨਾ ਉੱਪਰ ਕੇ, ਇਹ ਨਹੀਂ ਆਉਣਾ, ਫਿਰ ਉਹ ਪੁੱਠੇ ਤਵੇ ਵਰਗਾ ਕਾਲਾ ਰੰਗ ਆਊਗਾ ਮੱਚ ਕੇ ਪੂਰਾ। ਇੱਦਾਂ ਹੀ ਹੁਣ ਆਪਾਂ ਨਾਲ ਇਹਦੇ ਦੂਸਰਾ ਰੱਖ ਲਾਂਗੇ ਰੋਲ ਆਪਣਾ ਰੈਪ। ਆਹ ਲਓ ਜੀ, ਹਾਂ, ਲਓ ਜੀ, ਮਿੱਠੀ ਮਿੱਠੀ ਅੱਗ ਤੇ। ਫਿਰ ਜਿੰਨੀ ਮਿੱਠੀ ਅੱਗ ਤੇ ਇਹਨੂੰ ਪਕਾਵੋਗੇ, ਉਨਾ ਹੀ ਵਧੀਆ ਸਵਾਦ ਇਹਦਾ ਇੰਜੋਏ ਕਰੋਗੇ।
ਐਂਡ ਤੇ ਸਾਫ ਸਫਾਈ ਕਰਨੀ ਵੀ ਜ਼ਰੂਰੀ।
ਸਫਾਈ ਤਾਂ ਜ਼ਰੂਰੀ ਆ ਬਈ, ਜਦੋਂ ਹੁਣ ਤੁਸੀਂ ਖਾਣਾ ਸਵਾਦ ਲਾ ਲਾ ਕੇ ਤੇ ਸਫਾਈ ਵੀ ਸਵਾਦ ਲਾ ਲਾ ਕੇ ਹੀ ਕਰਨੀ ਪੈਣੀ ਹੈ। ਸਫਾਈ ਤਾਂ ਜ਼ਰੂਰੀ ਆ। ਲਓ ਜੀ, ਆਪਣੀਆਂ ਇਹਦੀਆਂ ਦੋ ਸਾਈਡਾਂ ਪੱਕ ਚੁੱਕੀਆਂ ਨੇ। ਹੁਣ ਆਪਾਂ ਇਹਨੂੰ ਫੇਰ ਇਹਦਾ ਪਾਸਾ ਪਲਟਤਾ। ਇੱਦਾਂ ਹੀ ਮਿੱਠੀ ਮਿੱਠੀ ਅੱਗ ਤੇ ਆਪਾਂ ਇਹਨੂੰ ਪਕਾ ਲਾਂਗੇ ਸਾਰੇ ਨੂੰ। ਇਹ ਇਦਾਂ ਇਹ ਸ਼ੀਟਸ ਅਵੇਲੇਬਲ ਹੁੰਦੀਆਂ ਨੇ, ਆ ਲਓ, ਜਿਹਦੇ ਵਿੱਚ ਇਹ ਰੈਡੀ ਹੁੰਦਾ। ਤੇ
ਟੋਰਟੀਲਾਸ ਇਹ ਨੇ ਆਪਣੇ
ਆ ਆਪਣੀਆਂ ਸੌਸੇਜ, ਹਾਂ, ਇਟਾਲੀਅਨ ਸੌਸੇਜ ਨੇ ਇਹ, ਹਾਂ, ਦੇਖ ਸਕਦੇ ਹੋ ਤੁਸੀਂ।
ਮੋਸਟ ਕਾਮਨਲੀ ਯੂਜ਼ਡ
ਦਿਖਾ ਦੇ ਵੀ।
ਡੰਪਸਟਰਸ ਟੋਰਟੀਲਾਸ।
ਹਾਂ, ਜਿਨ੍ਹਾਂ ਨੂੰ ਆਪਾਂ ਯੂਜ਼ ਕੀਤਾ, ਜਿਹਦੇ ਵਿੱਚ ਰੈਪ ਬਣਾਇਆ ਆਪਾਂ ਨੇ। ਲੋ ਜੀ, ਓ ਹੋ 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 ਹੋ, ਬਹੁਤ ਵਧੀਆ ਬਣ ਗਿਆ ਇਹ ਤਾਂ। ਓਏ ਹੋਏ ਹੋਏ ਹੋਏ, ਜਾ ਨਹੀਂ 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 ਨਹੀਂ, ਬਹੁਤ ਵਧੀਆ ਕਲਰ ਹੀ ਬੜਾ ਪਿਆਰਾ ਆਇਆ ਇਹਦਾ।
ਜ਼ਿਆਦਾ ਵਧੀਆ ਤਾਂ ਨਹੀਂ ਹੋ ਗਿਆ? ਉਹ ਵੀ ਦੇਖਿਆ ਇਹ।
ਹਾਂ, ਉੱਭਰ ਕੇ ਆਇਆ ਕਲਰ, ਬੜਾ ਸੋਹਣਾ ਜਿਹਾ ਰੰਗ ਆਇਆ। ਆਏ ਹਾਏ ਹਾਏ, ਇੰਡੀਆ ਦੀ ਯਾਦ ਤਾਜ਼ਾ ਹੋ ਗਈ ਆ। ਤਾਂ ਬਿਲਕੁਲ ਹੀ ਐਂ ਲੱਗਦਾ ਜਿਵੇਂ ਪਰੌਠੇ ਬਣੇ ਹੁੰਦੇ ਆ ਕਣਕ ਵਾਲੇ, ਸਵੇਰੇ ਸਵੇਰੇ ਬਣਾਏ ਸਕੂਲ ਟਾਈਮ ਖਾਣ ਜਾਣ ਨੂੰ ਆਦੇ ਦਿੰਦੇ ਹੈ। ਪਰੌਠਿਆਂ ਵਰਗਾ ਰੰਗ ਆਇਆ ਨਾ। ਹਾਂ, ਉੱਦਾਂ ਦਾ ਹੀ ਕਰੰਚੀ ਜਿਹੇ ਬਣਿਆ।
ਬਸ ਇਹ ਸਿਰਫ ਆਪਾਂ ਚੀਜ਼ ਨੂੰ ਮੈਲਟ ਕਰਨ ਲਈ ਕਰਦੇ ਹਾਂ, ਹੋਰ ਕੋਈ ਲੋੜ ਨਹੀਂ।
ਹਾਂਜੀ, ਇਹਨੂੰ ਇਦਾਂ ਵੀ ਖਾ ਸਕਦੇ ਹੋ ਤੁਸੀਂ ਉੱਦਾਂ ਹੀ, ਪਕਾਉਣਾ ਕੋਈ ਜ਼ਰੂਰੀ ਨਹੀਂ, ਪਰ ਜਿਹੜਾ ਆਪਾਂ ਇਹਦੇ ਵਿੱਚ ਚੀਜ਼ ਐਂਟਰ ਕੀਤਾ ਨਾ।
ਕਿਉਂਕਿ ਜਿਹੜੇ ਆਪਣੇ ਟੋਰਟੀਲਾਸ ਹੁੰਦੇ, ਇਹ ਪਹਿਲਾਂ ਤੋਂ ਹੀ ਬਣੇ ਹੋਏ ਹੁੰਦੇ ਆ,
ਹਾਂ, ਇਹ ਤਾਂ ਹੈਗਾ।
ਪਹਿਲਾਂ ਤੋਂ ਹੀ ਬਣੇ ਹੋਏ ਆਉਂਦੇ ਆ ਇਹ ਆਪਣੇ, ਸਿੱਧਾ ਖਾ ਸਕਦੇ ਹੋ।
ਹਾਂ, ਇਦਾਂ ਹੀ ਇਹਨੂੰ ਯੂਜ਼ ਕਰ ਸਕਦੇ ਹੋ, ਪਰ ਉਹ ਜਿਹੜਾ ਚੀਜ਼ ਆ ਉਹਦਾ ਮੈਲਟ ਹੋਣਾ ਜ਼ਰੂਰੀ ਹੈ ਜੇ ਅੱਛਾ ਫਲੇਵਰ ਲੈਣਾ ਤੁਸੀਂ ਵਧੀਆ। ਲਓ ਜੀ, ਆਹ ਤਾਂ ਰੈਡੀ ਆ।
ਇਹ ਆਪਣੇ ਬਹੁਤ ਚੀਜ਼ ਹੀ ਹੋਣਗੇ ਰੈਪ,
ਹਾਂ, ਵੈਰੀ ਗੁੱਡ, ਵੈਰੀ ਆ ਹਾ ਹਾ ਹਾਂ, ਇਹ ਲਓ ਜੀ।
ਚੀਜ਼ ਆਪਾਂ ਜ਼ਿਆਦਾ ਪਸੰਦ ਕਰਦੇ ਹਾਂ। ਆਹ ਤਾਂ ਮੇਰੇ ਖਿਆਲ ਆਲਮੋਸਟ ਰੈਡੀ ਆ।
ਹਾਂ, ਉਹ ਰੈਡੀ ਹੋ ਗਿਆ। ਲਓ ਜੀ, ਚੱਕੋ, ਆਪਾਂ ਆਪਣੇ ਦੋਸਤਾਂ ਨੂੰ ਦਿਖਾਈਏ ਇਹਨੂੰ ਕੱਟ ਕੇ। ਚੱਕ ਲਓ, ਇੱਧਰ ਹੀ ਆਵੇ। ਇਹ ਲਓ ਜੀ, ਲਓ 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 ਲਓ, ਆ ਗਏ।
ਆ ਉਰੇ ਹੀ ਆ।
ਲਓ ਜੀ, ਹੁਣ ਤੁਹਾਨੂੰ ਕੱਟ ਕੇ ਦਿਖਾਉਣੇ ਆ। ਆਹ ਹਾ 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 ਹਾ, ਲਓ ਜੀ, ਵਿੱਚੋਂ ਦਿਖਾ ਦਿਓ, ਹਨੇਰਾ ਪੈਣ ਲੱਗ ਗਿਆ।
ਲੈ, ਪ੍ਰੋਪਰਲੀ ਮੈਲਟਡ ਚੀਜ਼,
ਹਾਂ, ਲਓ ਜੀ, ਹਾਂ, ਇਹਨੂੰ ਤੁਸੀਂ ਹੁਣ ਖਾਓ, ਇੰਜੋਏ ਕਰੋ, ਨਾਲੇ ਬਣਾਓ ਤੇ ਫਿਰ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ।
ਚੀਜ਼ ਮੈਲਟਡ ਆ ਪ੍ਰੋਪਰਲੀ ਆਪਣਾ।
ਮਿਲਦੇ ਹਾਂ ਤੁਹਾਨੂੰ ਹੋਰ ਕਿਸੇ ਨਵੀਂ ਜਿਹੀ ਵੀਡੀਓ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।